ਗਦਰੀ ਊਧਮ ਸਿੰਘ ਸੁਨਾਮੀ ਲਾ ਗਿਆ ਦੇਸ਼ ਦੇ ਗਲੋਂ ਗੁਲਾਮੀ। ਕਰਦੇ ਯਾਦ ਸੁਬ੍ਹਾ ਤੇ ਸ਼ਾਮੀ ਸ਼ੇਰ ਦੀਆਂ ਮਾਰੀਆਂ ਮਾਰਾਂ ਨੂੰ।
ਵਾਹ ਜੀ।
ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਗੋਰਿਆਂ ਰੋਲਟ ਐਕਟ ਬਣਾਇਆ, ਉਹ ਕੁੱਲ ਭਾਰਤੀਆਂ ਠੁਕਰਾਇਆ। ਗੋਰਿਆਂ ਰੋਲਟ ਐਕਟ ਬਣਾਇਆ, ਉਹ ਕੁੱਲ ਭਾਰਤੀਆਂ ਠੁਕਰਾਇਆ। ਰੋਹ ਵਿੱਚ ਆ ਵਾਪਸ ਕਰਵਾਇਆ, ਕਰ ਕਰ ਰੋਸ ਮੁਜ਼ਾਹਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਜਲਿਆਂਵਾਲੇ ਬਾਗ ਦੇ ਅੰਦਰ ਕੀਤਾ ਡਾਇਰ ਨੇ ਖੂਨੀ ਮੰਜ਼ਰ। ਜਲਿਆਂਵਾਲੇ ਬਾਗ ਦੇ ਅੰਦਰ ਕੀਤਾ ਡਾਇਰ ਨੇ ਖੂਨੀ ਮੰਜ਼ਰ। ਖੁੱਭ ਗਿਆ ਊਧਮ ਸੀਨੇ ਖੰਜਰ, ਖੁੱਭ ਗਿਆ ਊਧਮ ਸੀਨੇ ਖੰਜਰ, ਤੱਕ ਕਾਤਲ ਦੇ ਕਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਖਾ ਲਈ ਸਹੁੰ ਊਧਮ ਨੇ ਭਾਰੀ, ਛੱਡਣੇ ਨਹੀਂ ਜ਼ਾਲਮ ਹੰਕਾਰੀ। ਖਾ ਲਈ ਸਹੁੰ ਊਧਮ ਨੇ ਭਾਰੀ, ਛੱਡਣੇ ਨਹੀਂ ਜ਼ਾਲਮ ਹੰਕਾਰੀ। ਕਰ ਲਈ ਲੰਦਨ ਜਾਣ ਦੀ ਤਿਆਰੀ, ਕਰ ਲਈ ਲੰਦਨ ਜਾਣ ਦੀ ਤਿਆਰੀ, ਭਾਲਣ ਲਈ ਹਥਿਆਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਲੱਭ ਲਿਆ ਮਾਈਕਲ ਲੰਦਨ ਜਾ ਕੇ, ਪਹੁੰਚਿਆ ਵਿੱਚ ਮੀਟਿੰਗ ਦਾ ਖਾ ਕੇ। ਲੈ ਗਿਆ ਪਿਸਟਲ ਨਾਲ ਲੁਕਾ ਕੇ, ਦਿਖਾਊਂ ਹੱਥ ਕਰਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਬੋਲਿਆ ਜਦ ਮਾਈਕਲ ਹੰਕਾਰੀ, ਰੋਹ ਵਿੱਚ ਆ ਊਧਮ ਬਲਕਾਰੀ। ਬੋਲਿਆ ਜਦ ਮਾਈਕਲ ਹੰਕਾਰੀ, ਰੋਹ ਵਿੱਚ ਆ ਊਧਮ ਬਲਕਾਰੀ। ਗੋਲੀ ਠਾ ਸੀਨੇ ਵਿੱਚ ਮਾਰੀ, ਗੋਲੀ ਠਾ ਸੀਨੇ ਵਿੱਚ ਮਾਰੀ, ਢਾਹਤਾ ਮਹਿਲ ਮਨਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਹੁਣ ਨਹੀਂ ਹੋਰ ਜ਼ੁਲਮ ਅਸੀਂ ਸਹਿਣਾ, ਲੈ ਕੇ ਹੱਕ ਆਜ਼ਾਦੀ ਰਹਿਣਾ। ਗਦਰੀ ਬਿਗਲ ਵਜਾਉਣਾ ਪੈਣਾ, ਲਾ ਸੰਗਰਾਮੀ ਨਾਅਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ।
ਕਿੰਗਰੇ ਸਾਮਰਾਜ ਦੇ ਢਾਹ ਕੇ, ਭਾਰਤ ਮਾਂ ਦਾ ਨਾਂ ਚਮਕਾ ਕੇ, ਤੂੰ ਹੋ ਗਿਆ ਅਮਰ ਸ਼ਹਾਦਤ ਪਾ ਕੇ, ਹੋ ਗਿਆ ਅਮਰ ਸ਼ਹਾਦਤ ਪਾ ਕੇ, ਰਤਨ ਸੁਣਾਉਂਦਾ ਸਾਰਿਆਂ ਨੂੰ, ਰਤਨ ਸੁਣਾਉਂਦਾ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਹਿੰਦੁਸਤਾਨੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਸੂਰਜ ਚੰਦ ਸਿਤਾਰਿਆਂ ਨੂੰ। ਇਨਕਲਾਬ ਜਿੰਦਾਬਾਦ।